ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣਾ ਅੱਜ ਦੇ ਵਲੌਗ 'ਚ। ਅੱਜ ਆਪਾਂ ਚੱਲੇ ਹੈਗੇ ਆ ਨਾਨਕਸਰ ਬਰਸੀ ਦੇ ਰਿਸ਼ਤੇਦਾਰਾਂ ਦਾ ਟਰੈਕਟਰ ਜਾਣਾ, ਆਪਾਂ ਉਹਨਾਂ ਦੇ ਨਾਲ ਜਾਣਾ। ਵਲੌਗ ਬਣ ਗਏ ਤਾਂ ਪਾ ਦਾਂਗੇ। ਹੁਣ ਆਪਾਂ ਚੱਲੇ ਆ ਪਿੰਡ ਦੇ ਬੱਸ ਅੱਡੇ ਤੇ, ਕਿਉਂਕਿ ਉਹਨਾਂ ਨੇ ਉੱਥੋਂ ਦੀ ਲੰਘਣਾ ਤੇ ਫਿਰ ਉੱਥੋਂ ਆਪਾਂ ਨਾਲ ਚੜ ਜਾਂਗੇ ਉਹਨਾਂ ਦੇ। ਲੋ ਮਿੱਤਰੋ, ਆਪਾਂ ਆ ਗਏ ਨਾਨਕਸਰ ਵਾਲੀ ਸੜਕ ਤੇ।
ਡਰਾਈਵਰ ਬਹਿ ਗਿਆ ਇਹ ਕਰ ਲਾ
ਇੱਧਰ ਆ ਥੱਲੇ ਉਤਰਿਆ ਖੜਾ ਟਰੱਕ ਆ, ਬਹੁਤ ਟ੍ਰੈਫਿਕ ਲੱਗਾ ਪਿਆ ਹੈਗਾ। ਤੇ ਗੁਰਦੁਆਰਾ ਦੀਂਹਦਾ ਨਹੀਂ ਇੱਥੋਂ ਹਜੇ। ਉਹ ਟਰੱਕ ਲੱਗ ਪਏ ਕੱਢਣ। ਮਿੱਤਰੋ, ਆਪਾਂ ਗਏ ਆ ਪਹੁੰਚ ਜਿੱਥੇ ਆਪਾਂ ਟਰੈਕਟਰ ਠੱਲਣਾ ਤੇ ਚਿੱਕੜ ਚੈੱਕ ਕਰੋ ਕਿੰਨਾ, ਮੀਂਹ ਨਾਲ ਬੁਰੇ ਹਾਲ ਹੋਏ ਪਏ ਆ।
ਉਹਨੇ ਵਾੜਿਆ ਨਹੀਂ ਮੈਨੂੰ ਹਜੇ ਤੱਕ।
ਚਿੱਕੜ ਚੀਲਾਂ ਹੋਰ ਮਿੱਟੀ ਜਾਣਾ ਇੱਕ ਨਵਾਂ ਹੀ ਕਰਾ ਕੇ ਲਿਆਂਦਾ ਰੰਗ ਟਰਾਲਾ ਆਪਾਂ, ਬੰਪਰ ਵੀ ਆਪਾਂ ਨਵਾਂ ਹੀ ਲਵਾਇਆ ਹੋਵੇ।
ਉਹ ਵੇ ਖੁੱਬ ਗਈ ਸਾਲਿਆ।
ਉਧਰ ਆਲਟੋ ਖੁੱਬੀ ਖੜੀ ਆ।
ਬੈਂਕ ਟਰੈਕਟਰ ਨੇ ਕਾਹਨੂੰ ਆਉਣਾ ਇਸ ਵੇਲੇ?
ਬੈਂ ਕਿਉਂ ਨਹੀਂ ਹੋਣਾ ਹੈਗਾ, ਗੱਲਾਂ ਕਿਹੜੀਆਂ ਕਰਦਾ ਤੂੰ।
ਅਸੀਂ ਤਾਂ ਨਹੀਂ ਟਰੈਕਟਰ।
ਫਾਇਦਾ ਨਹੀਂ ਹੈਗਾ, ਇਹ ਧਿਆਨ ਰੱਖੋ, ਆਰਾਮ ਦੇ ਨਾਲ ਤੁਰੇ ਚੱਲੋ। ਬੇਅੰਤ ਲੰਗਰ ਨੇ, ਰਾਤ ਦੇ ਦਸ ਗਿਆਰਾਂ ਵਜੇ ਤੱਕ ਇਸੇ ਤਰ੍ਹਾਂ ਲੰਗਰ ਚੱਲਣਗੇ।
ਲੋ ਮਿੱਤਰੋ, ਕਰ ਲਓ ਦਰਸ਼ਨ। ਲੋ ਬਈ, ਲਾਈਟਾਂ ਝੜਤੀਆਂ ਜਿਹੜੀਆਂ ਚਾਰ ਚਫੇਰੇ ਲੱਗੀਆਂ ਹੋਈਆਂ ਪਰਕਰਮਾ ਚ ਸਰੋਵਰ ਦੀ ਚ।
ਬੋਲ ਵੀ ਪੈ ਬਾਬਾ।
ਲਾਈਟਾਂ ਚੈੱਕ ਕਰੋ, ਚਾਰੇ ਪਾਸੇ ਬਹੁਤ ਲਾਈਟਾਂ ਲੱਗੀਆਂ ਹੋਈਆਂ, ਲਾਈਟਾਂ ਹੀ ਲਾਈਟਾਂ ਹਰੇਕ ਪਾਸੇ।
ਬਾਬਾ ਜੋਨੀ।
ਲਓ ਮਿੱਤਰੋ, ਇੱਥੇ ਚੱਲਦਾ ਹੈਗਾ ਪੀਜ਼ਾ ਲੰਗਰ ਦਾ, ਲਾਈਨ ਵੇਖੋ ਚੈੱਕ ਕਰੋ, ਉਹ ਇੱਥੇ ਮੰਡੀ ਦਾ ਇੱਧਰ ਨੂੰ ਲਾਈਨ ਆ। ਤੇ ਆਪਾਂ ਵੀ ਇੱਕ ਇੱਕ ਵਾਰੀ ਲੈ ਕੇ ਹੁਣ ਦੂਜੀ ਵਾਰੀ ਲੱਗ ਗਏ ਆ ਫੇਰ। ਲਓ ਵੀ ਚੱਕੜ ਕਰਕੇ ਇੱਥੇ ਬੁਰਾ ਹਾਲ ਆ, ਉਹ ਗੱਡੀਆਂ ਆਈਆਂ ਖੁੱਬੀ ਜਾਂਦੀਆਂ ਉੱਥੇ, ਨਾ ਤੁਰਦੀਆਂ ਨਾ ਕਰਦੀਆਂ ਇੱਥੇ ਚੱਕੜ ਚ। ਲੈ ਵੀ ਹੁਣ ਟਰਾਲੇ ਕੋਲ ਚੱਲੇ ਆ ਕਿੱਟ ਚੱਕਣ ਨੂੰ। ਇੱਧਰ ਵੇਖੋ ਕਿੱਧਰ ਦੀ ਐਂ ਲੱਗਦਾ ਕੱਦੂ ਚ ਤੁਰੇ ਫਿਰਦੇ ਹੁੰਦੇ ਆ ਇਹ। ਅੱਛਾ ਯਾਰ, ਆਈ ਆ ਸਾਰੇ ਚੱਕਰ ਇੱਥੇ। ਬਈ ਤਾਂ ਤੜਕੇ ਤੜਕੇ ਦੇਦਾ ਸਮੋਸਿਆਂ ਨੂੰ ਬੜਾ, ਤੜਕੇ ਢਾਈ ਵਜੇ ਆ ਤੇ ਕਹਿੰਦੇ ਚਾਹ ਪੀਣ ਆਏ ਸੀਗੇ ਮੁੰਡੇ ਤੇ ਇੱਥੇ ਪਤਾ ਲੱਗਾ ਸਮੋਸੇ ਚੱਲੀ ਜਾਂਦੇ ਆ। ਮਨ ਬਾਗੋ ਬਾਗ ਹੋ ਗਿਆ ਨਾ। ਹਾਂਜੀ ਮਿੱਤਰੋ, ਆਪਾਂ ਆ ਗਏ ਹਾਂ ਸਰੋਵਰ ਤੇ, ਹੁਣ ਆਪਾਂ ਕਰਨ ਲੱਗਦੇ ਹਾਂ ਇਸ਼ਨਾਨ।
ਬਣਾਉਣ ਲੱਗ ਪਿਆ ਬਈ ਬਈ ਯਾਰ ਇੱਧਰ।
ਲੋ ਮਿੱਤਰੋ, ਇਸ਼ਨਾਨ ਲਿਆ ਆਪਾਂ ਕਰ ਤੇ ਹੁਣ ਚੱਲਦੇ ਆ ਮੱਥਾ ਟੇਕਣ ਨੂੰ।
ਮੰਡ ਸੱਦਿਆ ਲੈ।